ਅ, ਪਿੰਡ ਦੇ ਕੁਝ ਨੌਜਵਾਨਾਂ ਨੇ ਨੇਕ ਉਪਰਾਲਾ ਕੀਤਾ ਹੈ ਤੇ kabaddi club ਜਿਹੜਾ ਕੀ ਹੈ ਪਿੰਡ ਦੇ ਵਿੱਚ ਬਣਾਇਆ ਹੈ।
ਇਹ ਸ਼ੁਰੂਆਤ ਇੱਥੇ ਸਾਡੇ ਇੱਕ ਵੀਰ ਸੀਗਾ ਸੱਜਣ, ਉਹ ਬਾਹਰ ਚਲੇ ਗਏ ਹੁਣ। ਉਹ ਉਹ ਇੱਕ ਦਿਨ ਜਵਾਕਾਂ ਨੂੰ ਖਿਡਾ ਰਹੇ ਸੀਗੇ ਤੇ ਸਾਡੇ ਵੀਰ ਮੰਨੂ ਤੇ ਇਹਨਾਂ ਨੇ ਜਵਾਕਾਂ ਨੂੰ ਕੇਲਿਆਂ ਦੀ ਸੇਵਾ ਕੀਤੀ।
ਹੂੰ। ਹੂੰ।
ਸਾਡਾ ਰੁਝਾਨ, ਅਸੀਂ ਆਉਣ ਲੱਗੇ, ਰੈਗੂਲਰ ਆਉਂਦੇ ਤਾਂ ਸੀਗੇ, ਹੌਲੀ ਹੌਲੀ ਜਵਾਕ ਵੱਧਦੇ ਗਏ ਤੇ ਫਿਰ ਸਾਡਾ ਰੁਝਾਨ ਹੋ ਗਿਆ ਵੀ ਚਲੋ ਇਹਨਾਂ ਲਈ ਕੁਛ ਕੀਤਾ ਜਾਵੇ।
ਹੂੰ।
ਸਾਰੀ ਖੁਰਾਕ ਦਾ ਅਸੀਂ ਪ੍ਰਬੰਧ ਕਰਨ ਲੱਗ ਗਏ। ਮੁੰਡੇ ਆਪਣੇ ਜਿਹੜੇ ਵੱਡੇ ਆ, ਇਹ ਇਹਨਾਂ ਦਾ ਵਜਨ ਵੱਧਦਾ ਗਿਆ, ਇਹ ਤਕੜੇ ਹੁੰਦੇ ਗਏ।
ਹੂੰ।
ਤੇ ਉਦੋਂ ਬਾਅਦ ਅਸੀਂ ਕਰਾਇਆ ਬੱਤੀ ਕਿਲੋ ਦਾ ਟੂਰਨਾਮੈਂਟ, ਤਾਂ ਕਿ ਜਿਹੜੇ ਛੋਟੇ ਜਵਾਕ ਆ ਇਹ ਉਤਸ਼ਾਹਿਤ ਹੋ ਸਕਣ, ਤਾਂ ਕਿ ਗਰਾਊਂਡ 'ਚ ਆਉਣ ਲੱਗ ਜਾਣ।
ਬਿਲਕੁਲ।
ਇਹ ਜਵਾਕਾਂ ਨੂੰ ਆਪਾਂ ਇਹੀ ਚੀਜ਼ ਸਿਖਾਉਂਦੇ ਆ ਬਈ, ਅੱਧੇ ਚਲੋ ਆਪਾਂ ਕਿਸੇ ਦਾ ਨਾਂ ਨਹੀਂ ਲੈਣਾ, ਜਵਾਕ ਵਿੱਚੋਂ ਗਲਤ ਰਾਹ ਤੇ ਵੀ ਸੀਗੇ, ਸਿੱਧੇ ਰਾਹ ਤੇ ਆ ਗਏ ਬਈ। ਬੜੀ ਖੁਸ਼ੀ ਹੁੰਦੀ ਹੈ ਜਦੋਂ ਉਹਨਾਂ ਨੂੰ ਦੇਖ ਕੇ। ਮੈਂ ਬਲਜਿੰਦਰ ਨੂੰ ਹੁਣ ਦੱਸਦੇ, ਬਲਜਿੰਦਰ ਕਹਿੰਦਾ ਬਈ ਉਹ ਮੁੰਡਾ ਤਾਂ, ਮੈਂ ਕਿਹਾ ਉਹ ਹੁਣ ਸਿੱਧੇ ਰਾਹ ਤੇ ਚੜਿਆ ਹੋਇਆ।
ਆ- ਆਪਣਾ ਬੱਚਾ ਹੋਇਆ ਜਾਂ ਕਿਸੇ ਦੂਸਰੇ ਦਾ ਬੱਚਾ ਹੋਇਆ, ਜੇ ਬੱਚਾ ਅੱਛੇ ਪਾਸੇ ਜਾ ਰਿਹਾ, ਬਹੁਤ ਵਧੀਆ ਲੱਗ ਰਿਹਾ ਬੱਚਾ, ਕਿਉਂਕਿ ਆਪਦੇ ਮਨ ਨੂੰ ਹੁੰਦਾ ਯਾਰ ਮੇਰੇ ਪਿੰਡ ਦਾ ਮੇਰਾ ਬੱਚਾ, ਮੇਰੇ ਗੁਆਂਢੀ ਦਾ ਬੱਚਾ ਯਾਰ, ਬਹੁਤ ਵਧੀਆ ਲੱਗ ਰਿਹਾ।
ਹੂੰ। ਤੇ ਸੇਵਾ ਨਿਭਾ ਰਹੇ ਹੋ ਸਰ, ਕਿੰਨਾ ਕੁ ਅ, ਸਕੂਨ ਜਿਹੜਾ ਕਿ ਮਿਲਦਾ ਹੈ ਵੀ ਗਰੀਬ ਘਰਾਂ ਦੇ ਜਵਾਕਾਂ ਨੂੰ ਵਧੀਆ ਰਾਹੇ ਪਾ ਰਹੇ ਹੋ?
ਇਹ ਸੇਵਾ ਦਿੱਤੀ ਹੈ, ਮੈਂ ਸੇਵਾ ਹੀ ਕਰ ਰਿਹਾ ਜੀ ਵੈਸੇ ਤਾਂ। ਅਤੇ ਮੈਂ ਚਾਹੁੰਦਾ ਵੀ ਬੱਚੇ ਵਧੀਆ ਗੇਮ ਖੇਡਣ, ਪਿੰਡ ਦਾ ਨਾਂ ਰੋਸ਼ਨ ਕਰਨ, ਸ਼ਹਿਰ ਦਾ ਕਰਨ, ਸਾਡੇ ਜ਼ਿਲ੍ਹੇ ਦਾ ਕਰਨ ਅਤੇ ਸਾਡੇ Punjab ਦਾ ਵੀ।
ਜਿੱਥੇ ਗਰਾਊਂਡ ਖਾਲੀ ਸੀਗਾ ਬਿਲਕੁਲ, ਅੱਜ ਉੱਥੇ ਬਾਬੇ ਦੀ ਕਿਰਪਾ ਨਾਲ ਸਾਡੇ ਹੋਰ ਵੀ ਜਿੰਨੇ ਐਨ ਆਰ ਆਈ ਸੱਜਣ ਆ, ਸਾਰੇ ਸਾਡਾ ਪੂਰਾ ਸਹਿਯੋਗ ਕਰ ਰਹੇ ਨੇ। ਸਾਡੇ ਪਿੰਡ 'ਚ ਪੂਰੇ ਤਰੌ- ਤੌਰ 'ਤੇ ਸਾਨੂੰ ਸਹਿਯੋਗ ਆ, ਸਰਪੰਚ ਸਾਹਿਬ ਵੱਲੋਂ ਵੀ, ਸਾਡੇ ਪ੍ਰਧਾਨ ਮਨਜੀਤ ਸਿੰਘ ਹੰਬੜਾ ਵੱਲੋਂ ਵੀ।
ਆ ਪਿੱਛੇ ਜੇ ਕੁਛ ਕੁ ਸਮਾਂ ਇਸ ਤਰੀਕੇ ਦਾ ਆਇਆ ਵੀ ਕਬੱਡੀ ਜਿਹੜੀ ਕੀ ਹੈ ਲੁਪਤ ਹੁੰਦੀ ਹੋਈ ਨਜ਼ਰ ਆ ਰਹੀ ਸੀ, ਪਰ ਹੁਣ ਇੱਕ ਵਾਰੀ ਫੇਰ ਤੋਂ ਜਿਹੜਾ ਕੀ ਹੈ ਇਹਦਾ ਬੂਟਾ ਦੁਬਾਰਾ ਉੱਗਿਆ, ਫੇਰ ਇੱਕ ਵਾਰੀ ਇਸ ਦਾ ਜਿਹੜਾ ਕੀ ਹੈ ਨਜ਼ਰ ਆਉਣ ਲੱਗਿਆ, ਫਿਊਚਰ ਨਜ਼ਰ ਆਉਣ ਲੱਗਿਆ, ਤਾਂ ਉਹਨੂੰ ਕਿਸ ਤਰੀਕੇ ਨਾਲ ਵੇਖਦੇ ਹੋ?
ਤਾਂ ਆ ਪਿਛਲੇ ਦੋ ਤਿੰਨ ਸਾਲਾਂ ਤੋਂ ਕਬੱਡੀ ਸਾਡੇ ਪਿੰਡ 'ਚ ਜਮਾਂ ਹੀ ਖਤਮ ਹੋ ਚੁੱਕੀ ਸੀਗੀ, ਕਿਉਂ ਇੱਕ ਤਾਂ ਮੋਬਾਇਲ ਕਰਕੇ, ਦੂਜਾ ਨਸ਼ਿਆਂ ਕਰਕੇ। ਨਸ਼ਿਆਂ ਦਾ ਪ੍ਰਭਾਵ ਘਟਿਆ ਸਾਡੇ ਪਿੰਡ 'ਚ ਤੇ ਇਹ ਘਟਣਾ ਸਿਰਫ ਖੇਡਾਂ ਨਾਲ। ਸਾਡਾ ਇੱਕ ਸੁਨੇਹਾ ਵਾ ਸਾਰੇ ਜਿੰਨੇ ਆਲੇ ਦੁਆਲੇ ਦੇ ਪਿੰਡ ਆ ਜਾਂ ਸੁਣਨ ਵਾਲੇ ਸਰੋਤੇ ਨੇ ਵੀ ਇੱਥੇ ਦੋ ਟਾਈਮ ਮਿਹਨਤ ਲੱਗਦੀ ਆ। ਸਵੇਰ ਟਾਈਮ ਬਚਿੱਤਰ ਸਿੰਘ ਜੀ ਮਿਹਨਤ ਲਵਾਉਂਦੇ ਆ ਤੇ ਸ਼ਾਮ ਨੂੰ ਸਾਡੇ ਕੋਚ ਸਾਹਿਬ ਮਿਹਨਤ ਲਵਾਉਂਦੇ ਆ।
ਹੂੰ।
ਤੇ ਅਸੀਂ ਇਹੀ ਉਪਰਾਲਾ ਕਰਦੇ ਆ ਵੀ ਜਿੰਨੇ ਵੀ ਆਲੇ ਦੁਆਲੇ ਦੇ ਪਿੰਡ ਨੇ, ਜਿਹੜਾ ਵੀ ਪਲੇਅਰ ਇੱਥੇ ਆਉਣਾ ਚਾਹੁੰਦਾ ਵਾ, ਕਬੱਡੀ ਸਿੱਖਣਾ ਚਾਹੁੰਦਾ ਜਾਂ ਖੇਡਣਾ ਚਾਹੁੰਦਾ ਵਾ, ਮੋਸਟ welcome ਆ।
ਹੂੰ। ਕੌਡੀ ਤੋਂ ਕਹਿੰਦੇ ਹੀਰਾ ਬਣ ਜੇ ਜਿਹਨੂੰ ਪੈ ਜੇ ਸ਼ੌਂਕ ਕਬੱਡੀ ਦਾ, ਤਾਂ ਅੱਜ ਉਸੇ ਦੇ ਚੱਲਦੇ ਹੋਏ ਅ, ਪਿੰਡ ਹੰਬੜਾ ਤੁਹਾਨੂੰ ਲੈ ਕੇ ਪਹੁੰਚੇ ਹਾਂ, ਜਿੱਥੇ ਛੋਟੇ ਛੋਟੇ ਜਵਾਕ ਜਿਨ੍ਹਾਂ ਨੂੰ ਸ਼ੌਂਕ ਹੈ ਕਬੱਡੀ ਦਾ ਤੇ ਅ, ਪਿੰਡ ਦੇ ਕੁਝ ਨੌਜਵਾਨਾਂ ਨੇ ਨੇਕ ਉਪਰਾਲਾ ਕੀਤਾ ਹੈ ਤੇ kabaddi club ਜਿਹੜਾ ਕੀ ਹੈ ਪਿੰਡ ਦੇ ਵਿੱਚ ਬਣਾਇਆ ਤੇ ਅ, ਹੁਣ ਇੱਥੇ ਕਬੱਡੀ ਕਰਾਉਂਦੇ ਨੇ। ਗੱਲਬਾਤ ਕਰਦੇ ਹਾਂ ਜਿੱਥੇ ਸਿਖਾਉਂਦੇ ਵੀ ਹੈ ਸਾਰਾ ਕੁਝ। ਤਾਂ ਅ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਤਾਂ ਅ, ਬਹੁਤ ਵਧੀਆ ਤੁਸੀਂ ਉਪਰਾਲਾ ਜਿਹੜਾ ਕੀਤਾ ਹੋਇਆ ਇਹ ਵੀ ਅ, ਅੱਜ ਦੀ ਯੂਥ ਨੂੰ, ਜਿੱਥੇ ਯੂਥ ਗਲਤ ਰਸਤੇ ਤੇ ਜਾ ਰਿਹਾ, ਤੁਸੀਂ ਛੋਟੀ ਪੀੜ੍ਹੀ ਤੋਂ ਹੀ ਉਹਨੂੰ ਕਬੱਡੀ ਵਾਲੇ ਪਾਸੇ ਲੈ ਕੇ ਜਾ ਰਹੇ ਹੋ, ਤਾਂ ਇਹ ਸ਼ੁਰੂਆਤ ਕਿਸ ਤਰੀਕੇ ਨਾਲ ਹੋਈ, ਸਾਡੇ ਨਾਲ ਉਹ ਸਾਂਝੀ ਕਰੋ।
ਹਾਂਜੀ, ਇਹ ਸ਼ੁਰੂਆਤ ਇੱਥੇ ਸਾਡੇ ਇੱਕ ਵੀਰ ਸੀਗਾ ਸੱਜਣ, ਉਹ ਬਾਹਰ ਚਲੇ ਗਏ ਹੁਣ। ਉਹ ਉਹ ਇੱਕ ਦਿਨ ਜਵਾਕਾਂ ਨੂੰ ਖਿਡਾ ਰਹੇ ਸੀਗੇ ਤੇ ਸਾਡੇ ਵੀਰ ਮੰਨੂ ਤੇ ਇਹਨਾਂ ਨੇ ਜਵਾਕਾਂ ਨੂੰ ਕੇਲਿਆਂ ਦੀ ਸੇਵਾ ਕੀਤੀ।
ਹੂੰ। ਹੂੰ।
ਸਾਡਾ ਰੁਝਾਨ ਅਸੀਂ ਆਉਣ ਲੱਗੇ, ਰੈਗੂਲਰ ਆਉਂਦੇ ਤਾਂ ਸੀਗੇ, ਹੌਲੀ ਹੌਲੀ ਜਵਾਕ ਵੱਧਦੇ ਗਏ ਅਤੇ ਫਿਰ ਸਾਡਾ ਰੁਝਾਨ ਹੋ ਗਿਆ ਵੀ ਚਲੋ ਇਹਨਾਂ ਲਈ ਕੁਛ ਕੀਤਾ ਜਾਵੇ।
ਹੂੰ।
ਅਤੇ ਫਿਰ ਉਹ ਵੀਰ ਸਾਡਾ ਉਹ ਕੈਨੇਡਾ ਚਲੇ ਗਿਆ, ਉਹ ਸਾਨੂੰ ਕਲੱਬ ਸੌਂਪ ਗਿਆ ਇਹ, ਉਹ ਕਹਿੰਦਾ ਵੀ ਤੁਸੀਂ ਸ਼ੁਰੂਆਤ ਕਰਨੀ ਆ।
ਹੂੰ।
ਫਿਰ ਉਦੋਂ ਬਾਅਦ ਜਵਾਕਾਂ ਦੀ ਗਿਣਤੀ ਵੱਧਦੀ ਵੱਧਦੀ ਗਈ।
ਹੂੰ।
ਅਸੀਂ ਇਹਨਾਂ ਲਈ ਖੁਰਾਕ ਦਾ, ਜਿਵੇਂ ਰਗੜਾ ਹੋ ਗਿਆ, ਫਰੂਟ ਹੋ ਗਏ, ਛੋਲੇ, ਦੇਸੀ ਘਿਓ, ਸਾਰੀ ਖੁਰਾਕ ਦਾ ਅਸੀਂ ਪ੍ਰਬੰਧ ਕਰਨ ਲੱਗ ਗਏ।
ਹੂੰ।
ਮੁੰਡੇ ਆਪਣੇ ਜਿਹੜੇ ਵੱਡੇ ਆ, ਇਹ ਇਹਨਾਂ ਦਾ ਵਜਨ ਵੱਧਦਾ ਗਿਆ, ਇਹ ਤਕੜੇ ਹੁੰਦੇ ਗਏ।
ਹੂੰ।
ਅਤੇ ਉਦੋਂ ਬਾਅਦ ਅਸੀਂ ਕਰਾਇਆ ਬੱਤੀ ਕਿੱਲੋ ਦਾ ਟੂਰਨਾਮੈਂਟ, ਤਾਂ ਕਿ ਜਿਹੜੇ ਛੋਟੇ ਜਵਾਕ ਆ ਇਹ ਉਤਸ਼ਾਹਿਤ ਹੋ ਸਕਣ, ਤਾਂ ਕਿ ਗਰਾਊਂਡ 'ਚ ਆਉਣ ਲੱਗ ਜਾਣ।
ਬਿਲਕੁਲ।
ਉਹ ਚਾਰ ਟੀਮਾਂ ਦੇ ਮੈਚ ਹੋਏ, ਇੱਕ ਟੀਮ ਵਿਨਰ ਹੋਈ, ਹੰਬੜਾਂ ਦੀ ਸੀਗੇ ਪਲੇਅਰ।
ਹੂੰ।
ਅਤੇ ਉਦੋਂ ਬਾਅਦ ਅਸੀਂ ਉੱਦਣ ਹੀ ਉਪਰਾਲਾ ਕੀਤਾ ਵੀ ਹੁਣ ਪੈਂਹਠ ਦੇ ਟੂਰਨਾਮੈਂਟ ਕਰਾਏ ਜਾਣ।
ਹੂੰ।
ਅਸੀਂ ਚਾਰ ਟੀਮਾਂ ਸੱਦੀਆਂ, ਉਹਦੇ 'ਚੋਂ ਟੀਮਾਂ ਪਾਰਟੀਸਪੇਟ ਕੀਤਾ ਅਤੇ ਸਾਡੇ ਪਲੇਅਰ ਟੀਮ ਬਹੁਤ ਵਧੀਆ ਖੇਡੀ। ਅਤੇ ਉਦੋਂ ਬਾਅਦ ਹੁਣ ਸਾਡੇ ਕੋਲੇ ਅੱਜ ਦੀ ਡੇਟ 'ਚ ਛੋਟੇ ਜਵਾਕ ਪੰਜਾਹ ਤੋਂ ਸੱਠ ਛੋਟੇ ਜਵਾਕ ਆ ਅਤੇ ਤੀਹ ਤੋਂ ਪੈਂਤੀ ਵੱਡੇ, ਨਾਲ ਦੇ ਪਿੰਡਾਂ 'ਚੋਂ ਮੁੰਡੇ ਆਉਂਦੇ ਆ।
ਹੂੰ।
ਅਤੇ ਜਿਹੜੇ ਜਿੱਥੇ ਗਰਾਊਂਡ ਖਾਲੀ ਸੀਗਾ ਬਿਲਕੁਲ, ਅੱਜ ਉੱਥੇ ਬਾਬੇ ਦੀ ਕਿਰਪਾ ਨਾਲ ਸਾਡੇ ਸਾਰੇ ਜਿੰਨੇ ਸਾਡੇ ਕਲੱਬ ਦੇ ਮੈਂਬਰ ਆ, ਸਾਡੇ ਜੱਗਾ ਬਾਈ ਜੀ, ਕਾਲਾ ਹੋ ਗਿਆ, ਸਾਡਾ ਇਕਬਾਲ ਵੀਰਾ ਹੋ ਗਿਆ, ਲਵਪ੍ਰੀਤ ਹੋ ਗਿਆ, ਹੋਰ ਵੀ ਜਿੰਨੇ ਐਨ ਆਰ ਆਈ ਸੱਜਣ ਆ, ਸਾਰੇ ਸਾਡਾ ਪੂਰਾ ਸਹਿਯੋਗ ਕਰ ਰਹੇ ਨੇ। ਸਾਡੇ ਪਿੰਡ 'ਚ ਪੂਰੇ ਤਰੋ- ਤੌਰ 'ਤੇ ਸਾਨੂੰ ਸਹਿਯੋਗ ਆ, ਸਰਪੰਚ ਸਾਹਿਬ ਵੱਲੋਂ ਵੀ, ਸਾਡੇ ਪ੍ਰਧਾਨ ਮਨਜੀਤ ਸਿੰਘ ਹੰਬੜਾ ਵੱਲੋਂ ਵੀ, ਅਤੇ ਜਿੰਨੇ ਵੀ ਆ ਸਾਰੇ ਸਾਨੂੰ ਪੂਰਾ ਪਿਆਰ ਦੇ ਰਹੇ ਆ।
ਹੂੰ। ਬਈ ਆਪਾਂ ਦੇਖਦੇ ਹਾਂ ਵੀ ਪਹਿਲਾਂ ਅ, ਕਾਫੀ ਰੁਝਾਨ ਹੁੰਦਾ ਸੀਗਾ ਨੌਜਵਾਨਾਂ ਦਾ ਕਬੱਡੀ ਖੇਡ ਦੇ ਵਿੱਚ, ਕਾਫੀ ਟੂਰਨਾਮੈਂਟ ਵੀ ਹੁੰਦੇ ਸੀਗੇ, ਹਰੇਕ ਕਹਿ ਲਓ ਘਰ ਦੇ ਵਿੱਚੋਂ ਕਬੱਡੀ ਦਾ ਖਿਡਾਰੀ ਹੁੰਦਾ ਸੀਗਾ। ਪਰ ਅ, ਪਿੱਛੇ ਜੇ ਕੁਛ ਕੁ ਸਮਾਂ ਇਸ ਤਰੀਕੇ ਦਾ ਆਇਆ ਵੀ ਕਬੱਡੀ ਜਿਹੜੀ ਕੀ ਹੈ ਲੁਪਤ ਹੁੰਦੀ ਹੋਈ ਨਜ਼ਰ ਆ ਰਹੀ ਸੀ, ਪਰ ਹੁਣ ਇੱਕ ਵਾਰੀ ਫੇਰ ਤੋਂ ਜਿਹੜਾ ਕੀ ਹੈ ਇਹਦਾ ਬੂਟਾ ਦੁਬਾਰਾ ਉੱਗਿਆ, ਫੇਰ ਇੱਕ ਵਾਰੀ ਇਸ ਦਾ ਜਿਹੜਾ ਕੀ ਹੈ ਨਜ਼ਰ ਆਉਣ ਲੱਗਿਆ, ਫਿਊਚਰ ਨਜ਼ਰ ਆਉਣ ਲੱਗਿਆ, ਤਾਂ ਉਹਨੂੰ ਕਿਸ ਤਰੀਕੇ ਨਾਲ ਵੇਖਦੇ ਹੋ?
ਇਹ ਵਿੱਚ ਮੈਂ ਮੈਂ ਆਪਦੇ ਪਿੰਡ ਦੀ ਗੱਲ ਕਰਦਾ, ਸਾਡੇ ਪਿੰਡ 'ਚ ਕਬੱਡੀ ਦਾ ਬਹੁਤ ਵਧੀਆ ਪਹਿਲਾਂ ਉਹ ਹੁੰਦਾ ਸੀ, ਮੈਚ ਹੁੰਦੇ ਸੀ, ਟੂਰਨਾਮੈਂਟ ਹਰ ਇੱਕ ਸਾਲ ਹੁੰਦੇ ਸੀ।
ਹੂੰ। ਹੂੰ।
ਸਾਡੇ ਮੇਰੇ ਚਾਚਾ ਜੀ, ਤਾਇਆ ਜੀ, ਇਹ ਸਾਰੇ ਕਬੱਡੀ ਖੇਡਦੇ ਸੀ। ਉਦੋਂ ਬਾਅਦ ਥੋੜ੍ਹਾ ਕੁ ਟਾਈਮ ਇਹ ਕੌਡੀ ਦਾ ਰੁਝਾਨ ਰਿਹਾ, ਮੁੰਡੇ ਖੇਡਦੇ ਰਹੇ।
ਹੂੰ।
ਉਦੋਂ ਬਾਅਦ ਆਹ ਪਿਛਲੇ ਦੋ ਤਿੰਨ ਸਾਲਾਂ ਤੋਂ ਕਬੱਡੀ ਸਾਡੇ ਪਿੰਡ 'ਚ ਜਮਾਂ ਹੀ ਖਤਮ ਹੋ ਚੁੱਕੀ ਸੀਗੀ। ਕਿਉਂ? ਇੱਕ ਤਾਂ ਮੋਬਾਇਲ ਕਰਕੇ, ਦੂਜਾ ਨਸ਼ਿਆਂ ਕਰਕੇ।
ਹੂੰ।
ਨਸ਼ਿਆਂ ਦਾ ਪ੍ਰਭਾਵ ਘਟਿਆ ਸਾਡੇ ਪਿੰਡ 'ਚ, ਅਤੇ ਇਹ ਘਟਣਾ ਸਿਰਫ ਖੇਡਾਂ ਨਾਲ।
ਹੂੰ।
ਆਪਾਂ ਜੇ ਕਹੀਏ ਵੀ ਆਪਾਂ ਸਰਕਾਰ ਨਸ਼ਾ ਰੋਕ ਦੂਗੀ, ਸਰਕਾਰ ਨਸ਼ਾ ਨਹੀਂ ਰੋਕ ਸਕਦੀ। ਅਸ ਇਹ ਨਸ਼ਾ ਆਪਾਂ ਆਪ ਹੀ ਰੋਕ ਸਕਦੇ ਹਾਂ। ਜਿਉਂ-ਜਿਉਂ ਆਪਾਂ ਪਲੇਅਰਾਂ ਨੂੰ ਖੇਡਾਂ ਵੱਲ ਲਿਆਵਾਂਗੇ, ਉਹਨਾਂ ਦੀ ਸਿਹਤ ਬਣੂਗੀ, ਉਹਨਾਂ ਦਾ ਉਤਸ਼ਾਹ ਖੇਡਾਂ ਵੱਲ ਆਊਗਾ।
ਹੂੰ। ਬਿਲਕੁਲ। ਤਾਂ ਇਕਬਾਲ ਵੀਰੇ, ਜਿਵੇਂ ਹੁਣੇ ਨਵੀਂ ਵੀਰੇ ਨੇ ਗੱਲ ਕੀਤੀ ਹੈ ਕਿ ਅ, ਨਸ਼ਾ ਜਿਹੜਾ ਹੈ ਕਾਫੀ ਜ਼ਿਆਦਾ ਯੂਥ ਨੂੰ ਖਰਾਬ ਕਰਦਾ, ਪਰ ਜਦੋਂ ਯੂਥ ਨੂੰ ਖੇਡ ਦਾ ਨਸ਼ਾ ਲੱਗਦਾ ਨਾ ਤਾਂ ਉਸ ਦਾ ਸਾਰਾ ਅ, ਜੀਵਨ ਬਦਲ ਜਾਂਦਾ, ਉਸ ਦੇ ਜੀਵਨ ਦਾ ਇੱਕ ਮਾਰਗ ਦਰਸ਼ਨ ਬਣ ਜਾਂਦਾ, ਜਿਹਨੂੰ ਅੱਗੇ ਆਪਣਾ ਫਿਊਚਰ ਨਜ਼ਰ ਆਉਂਦਾ ਵੀ ਮੈਂ ਅ, ਕੁਛ ਇਸ ਤਰੀਕੇ ਨਾਲ ਕਰਨਾ ਹੈ ਕਿ ਆਪਣੇ ਪਿੰਡ ਦਾ ਨਾਮ ਰੋਸ਼ਨ ਕਰ ਸਕਾਂ ਤੇ ਆਪਣੇ ਮਾਂ ਪਿਓ ਦਾ ਵੀ ਨਾਮ ਰੋਸ਼ਨ ਕਰ ਸਕਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ। ਤੇ ਇਹ ਚੀਜ਼ ਸਹੀ ਆ ਵੀ ਜਦੋਂ ਦੋ ਤਰ੍ਹਾਂ ਦੇ ਨਸ਼ੇ ਹੁੰਦੇ ਆ ਬਾਈ, ਇੱਕ ਤਾਂ ਜਿਹੜਾ ਆਪਾਂ ਲੱਗਦੇ ਆ ਆਪਣੇ ਮੁੰਡੇ ਜਿਹੜੇ ਆਪਾਂ ਦੇਖਦੇ ਆ ਅੱਜ ਕੱਲ੍ਹ ਕੋਈ ਵੀ ਨਸ਼ਾ ਕਰਦੇ ਆ ਹਨਾ, ਆਪਦੀ ਸਿਹਤ ਨੂੰ ਵਿਗਾੜਦੇ ਆ।
ਹੂੰ।
ਇੱਕ ਹੁੰਦਾ ਗਰਾਊਂਡ ਦਾ ਨਸ਼ਾ ਬਈ। ਇਹਨਾਂ ਨੂੰ ਹੁਣ ਜਿੰਨੇ ਮੁੰਡੇ ਬੈਠੇ ਇਹਨਾਂ ਨੂੰ ਸਾਰਿਆਂ ਨੂੰ ਗਰਾਊਂਡ ਦਾ ਨਸ਼ਾ ਪਿਆ ਹੋਇਆ। ਈਵਨ ਕਿ ਸਾਨੂੰ ਵੀ ਹੋ ਗਿਆ ਬਈ ਇਹ ਚੀਜ਼ ਦਾ। ਆਪਾਂ ਵੀ ਨਹੀਂ ਆਉਂਦੇ ਸੀ ਦੋ ਤਿੰਨ ਮਹੀਨੇ ਪਹਿਲਾਂ, ਕਿਉਂਕਿ ਮੈਂ ਚਲੋ ਖੁਦ ਪਲੇਅਰ ਰਿਹਾ ਵਾਂ, ਆਪਾਂ ਖੇਡਦੇ ਸੀਗੇ ਨੋ ਡਾਊਟ, ਉਹ ਟਾਈਮ ਦੇ ਵਿੱਚ ਜਾਂਦੇ ਸੀਗੇ। ਉਦੋਂ ਬਾਅਦ 'ਚ ਕੰਮ ਕਾਰਾਂ 'ਚ ਹੋ ਗਏ। ਹੁਣ ਇਹੋ ਜਿਹੀ ਚੀਜ਼ ਲੱਗੀ ਪਈ ਆ ਵੀ ਸਾਢੇ ਪੰਜ ਹੁੰਦੇ ਆ, ਛੇ ਵੱਜਦੇ ਆ, ਆਪਦੇ ਅੰਦਰੋਂ ਨਾ ਵੀ ਇਹੋ ਜਿਹਾ ਜਨੂੰਨ ਜਿਹਾ ਹੁੰਦਾ ਵੀ ਯਾਰ ਗਰਾਊਂਡ ਚੱਲੀਏ।
ਹੂੰ।
ਜੇ ਜਵਾਕਾਂ ਨੂੰ ਇਹ ਚੀਜ਼ ਲੱਗੂਗੀ ਬਾਈ, ਉਹ ਦੂਜੇ ਪਾਸੇ ਧਿਆਨ ਨਹੀਂ ਲਾਉਣਗੇ। ਗੱਲ ਸਾਰੀ ਨਸ਼ਾ ਬਾਈ, ਕੋਈ ਕਿਸੇ ਨੂੰ ਨਹੀਂ ਲਾਉਂਦਾ ਹੁੰਦਾ, ਸਾਰੇ ਆਪ ਹੀ ਲੱਗਦੇ ਆ ਬਾਈ। ਆਪ ਦਾ ਦਿਮਾਗ ਬੰਦੇ ਦਾ ਹੁੰਦਾ ਵਾ, ਜਿਹਦਾ ਜੀ ਕਰਦਾ ਕੌਣ ਕਿਸੇ ਦੇ ਮੂੰਹ 'ਚ ਪਾ ਦਿੰਦਾ ਵਾ।
ਬਿਲਕੁਲ।
ਸਾਡੇ ਨਹੀਂ ਬਾਈ ਕਰਤਾ ਕਿਸੇ ਨੇ, ਆਪਾਂ ਕਿਉਂ ਇਹ ਚੀਜ਼ ਪਾਸੇ ਆਏ ਹੋਏ ਆ?
ਹੂੰ।
ਆਪਾਂ ਨੂੰ ਵੀ ਪਤਾ ਵਾ ਵੀ ਯਾਰ ਆਪਾਂ ਆਪਦੇ ਜ਼ਿੰਦਗੀ ਸਹੀ ਰੱਖਾਂਗੇ, ਆਪਣੇ ਘਰ ਦੇ ਉਸ ਹਿਸਾਬ ਨਾਲ ਰਹੇ ਨੇ। ਇਹ ਜਵਾਕਾਂ ਨੂੰ ਆਪਾਂ ਇਹੀ ਚੀਜ਼ ਸਿਖਾਉਂਦੇ ਆ ਬਾਈ। ਅੱਧੇ ਚਲੋ ਆਪਾਂ ਕਿਸੇ ਦਾ ਨਾਂ ਨਹੀਂ ਲੈਣਾ, ਜਵਾਕ ਵਿੱਚੋਂ ਗਲਤ ਰਾਹ ਤੇ ਵੀ ਸੀਗੇ, ਸਿੱਧੇ ਰਾਹ ਤੇ ਆ ਗਏ ਬਾਈ।
ਹੂੰ।
ਬੜੀ ਖੁਸ਼ੀ ਹੁੰਦੀ ਹੈ ਜਦੋਂ ਉਹਨਾਂ ਨੂੰ ਦੇਖ ਕੇ। ਮੈਂ ਬਲਜਿੰਦਰ ਨੂੰ ਹੁਣ ਦੱਸਦੇ, ਬਲਜਿੰਦਰ ਕਹਿੰਦਾ ਬਾਈ ਉਹ ਮੁੰਡਾ ਤਾਂ, ਮੈਂ ਕਿਹਾ ਉਹ ਹੁਣ ਸਿੱਧੇ ਰਾਹ ਤੇ ਚੜਿਆ ਹੋਇਆ
ਬਾਈ ਜੀ, ਕਿੰਨਾ ਕੁ ਵਧੀਆ ਲੱਗਦਾ ਹੈ ਵੀ ਅ, ਜਿੱਥੇ ਯੂਥ ਖਰਾਬ ਵਾਲੇ ਰਸਤੇ ਪਾਸੇ ਤੁਰਦਾ ਸੀਗਾ ਤੇ ਉਸ ਨੂੰ ਸਹੀ ਟਰੈਕ ਦਿਖਾ ਰਹੇ ਹੋ, ਤੇ ਇਹਨਾਂ ਦੇ ਮਾਪਿਓ ਵੀ ਪ੍ਰਸ਼ੰਸਾ ਕਰਦੇ ਨੇ ਕਿ ਨਹੀਂ?
ਬਾਈ। ਬੜੀ ਖੁਸ਼ੀ ਹੁੰਦੀ ਆ। ਪਹਿਲਾਂ ਪਹਿਲਾਂ ਹੋਇਆ ਹਨਾ, ਪਹਿਲਾਂ ਪਹਿਲਾਂ ਕਰਨ ਲੱਗ ਗਏ ਵੀ ਮੁੰਡੇ ਇਕੱਠੇ ਕਰਕੇ ਕੀ ਪਤਾ ਹੀ ਕੀ ਕਰੀ ਜਾਂਦੇ ਨੇ, ਵੀ ਕਿਤੇ ਗਲਤ ਪਾਸੇ ਨਾ ਲੱਗ ਜਾਣ, ਵੀ ਦੋ ਚਾਰ ਮੁੰਡੇ ਵਿੱਚ ਉਹੋ ਜਿਹੇ ਸੀਗੇ, ਚਲੋ ਉਹਨਾਂ ਨੇ ਹਟ ਕੇ।
ਹੂੰ।
ਹੁਣ ਜਿਹਦੇ ਘਰੇ ਜਾਂਦੇ ਅਗਲਾ ਕਹਿੰਦਾ ਯਾਰ ਬਈ ਖੁਸ਼ੀ ਹੁੰਦੀ ਆ ਤੁਸੀਂ ਜਵਾਕ ਲਾਤੇ ਆ।
ਹੂੰ।
ਇਹ ਹੁਣ ਤੁਹਾਡੇ ਮੂਹਰੇ ਪੇਰੈਂਟਸ ਉਹ ਛੱਡ ਕੇ ਚੱਲੇ, ਉਹ ਸਾਹਮਣੇ ਖੜੇ ਆ, ਉਹ ਆਪ ਛੱਡ ਕੇ ਚੱਲੇ ਬਾਈ, ਤੀਜੇ ਪਿੰਡ ਤੋਂ ਨੇ ਉਹ ਬੰਦੇ।
ਅੱਛਾ ਜੀ।
ਉਹ ਇੱਥੋਂ ਤਿੰਨ ਪਿੰਡ ਛੱਡ ਕੇ ਪਿੰਡ ਆ ਉਹਨਾਂ ਦਾ।
ਹੂੰ।
ਹੋਰ ਉਹ ਜਵਾਕ ਉਹ ਆ ਗਏ, ਖਹਿਰਿਆਂ ਦੇ ਤਿੰਨ ਜਵਾਕ ਆ ਗਏ।
ਹੂੰ।
ਇੱਦਾਂ ਕਰਕੇ ਬਾਈ ਇਹਨਾਂ ਦੇ ਪੇਰੈਂਟਸ ਜਦੋਂ ਟੱਕਰਦੇ ਨੇ ਬਾਈ ਸਾਡਾ ਜਵਾਕ ਖੇਡਣ ਲੱਗ ਗਿਆ, ਬੜੀ ਖੁਸ਼ੀ ਹੁੰਦੀ ਆ। ਇੱਦਾਂ ਆਪਦੇ ਮਨ ਨੂੰ ਆਪਾਂ ਤਾਂ ਕਰਾਉਂਦਾ ਸਾਰਾ ਕੁਝ ਮਹਾਰਾਜ ਆ ਬਾਈ।
ਬਿਲਕੁਲ ਬਿਲਕੁਲ। ਤਾਂ ਨਵੀਂ ਵੀਰੇ, ਕਿਵੇਂ ਵੇਖਦੇ ਹੋ ਵੀ ਜਿੱਦਾਂ ਹੁਣ ਬਾਈ ਨੇ ਦੱਸਿਆ ਕਿ ਪੇਰੈਂਟਸ ਸਾਥ ਦਿੰਦੇ ਨੇ, ਤਿੰਨ ਪਿੰਡ ਦੂਰੋਂ ਵੀ ਇੱਥੇ ਛੱਡਣ ਆਉਂਦੇ ਨੇ, ਪਰ ਅ, ਕਹਿੰਦੇ ਨੇ ਵੀ ਖਾਰ ਖਾਣ ਵਾਲੇ ਪਿੰਡ ਦੇ ਵਿੱਚ ਵੀ ਹੁੰਦੇ ਨੇ, ਤੇ ਕਦੇ ਇਸ ਤਰੀਕੇ ਦਾ ਵੀ ਮਾਹੌਲ ਬਣਿਆ ਕਿ ਖੁਦ ਦੇ ਪਿੰਡ ਵਾਲੇ ਵਿਰੋਧ ਕਰਦੇ ਨਜ਼ਰ ਆਏ ਹੋਣ?
ਜੀ ਦੇਖੋ, ਚਲੋ ਪਿੰਡ ਸਾਥ ਤਾਂ ਦੇ ਰਿਹਾ ਵਾ।
ਹੂੰ।
ਹੁਣ ਇਹ ਦੋ ਤਿੰਨ ਕੁ ਪਰਸੈਂਟ, ਦੋ ਤਿੰਨ ਕੁ ਜਾਣੇ ਮੰਨ ਲਓ ਵੀ ਜਿਹੜੇ ਵਿਰੋਧ ਕਰਦੇ ਆ, ਲੱਤਾਂ ਖਿੱਚਦੇ ਆ।
ਹੂੰ।
ਕਿਉਂ ਖਿੱਚਦੇ ਆ? ਵੀ ਤੁਸੀਂ ਸਾਨੂੰ ਨਹੀਂ ਵਿੱਚ ਵਾੜਦੇ, ਵੀ ਤੁਸੀਂ ਜੇ ਇਹਨਾਂ ਜਵਾਕਾਂ ਲਈ ਕੁਛ ਕਰੋਗੇ ਤਾਂ ਹੀ ਤੁਸੀਂ ਅੰਦਰ ਆਓਗੇ, ਨਹੀਂ ਲੱਤਾਂ ਖਿੱਚਣ ਵਾਲੇ ਵੀਰੇ ਦੋ ਤਿੰਨ ਕੀ ਆ, ਬਾਕੀ ਉਹ ਸਾਰਾ ਪਿੰਡ ਆਪਣਾ
ਹੂੰ। ਹੂੰ।
ਸਾਰੇ ਲੱਤਾਂ ਲਾਉਣ ਵਾਲੀ।
ਹੀ ਆ।
ਬਿਲਕੁਲ।
ਉਹ ਇਹ ਆ ਵੀ ਅੱਧਾ ਪਿੰਡ ਮਿ- ਮਿੱਤਰਾਂ ਤੋਂ ਮੱਚਿਆ ਪਿਆ, ਅੱਧਾ ਪਿੰਡ ਦਿੰਦਾ ਦਿੰਦਾ ਪੂਰਾ ਸਾਥ ਜੱਟ ਦਾ।
ਹੂੰ। ਅੱਧਾ ਪਿੰਡ ਸਾਥ ਦੇ ਜਾਂਦਾ। ਤਾਂ ਬਾਈ ਜੀ, ਅ, ਕਿਵੇਂ ਵੇਖਦੇ ਹੋ, ਖੁਰਾਕ ਕਾਫੀ ਜ਼ਰੂਰੀ ਹੁੰਦੀ ਜਦੋਂ ਬ- ਜਵਾਕ ਖੇਡਦੇ ਨੇ, ਖੇਡ ਦੇ ਵਿੱਚ ਜੇਕਰ ਜ਼ਰੂਰੀ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਇੱਕ ਦ- ਖੁਰਾਕ ਹੁੰਦੀ ਹੈ, ਉਸ ਤੋਂ ਬਾਅਦ ਉਹਦੀ ਵਰਜਿਸ਼ ਆਉਂਦੀ ਹੈ, ਤਾਂ ਖੁਰਾਕ ਦਾ ਕਿਸ ਤਰੀਕੇ ਨਾਲ ਬੱਚਿਆਂ ਦਾ ਸ- ਪੂਰਾ ਪੈਂਦਾ ਜੀ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਖੁਰਾਕ ਬੱਚਿਆਂ ਨੂੰ ਬਹੁਤ ਜ਼ਰੂਰੀ ਹੈ ਜੀ।
ਹੂੰ।
ਦੇਖੋ, ਬੱਚੇ ਜੇ ਖੁਰਾਕ ਨਹੀਂ ਖਾਣਗੇ ਤਾਂ ਉਹ ਡਿਵੈਲਪਮੈਂਟ ਨਹੀਂ ਹੋਣਗੇ ਆਪਣੇ, ਉਹਨਾਂ ਦਾ ਸਰੀਰ ਨਹੀਂ ਗਰੋਥ ਕਰੇਗਾ।
ਹੂੰ।
ਠੀਕ ਹੈ ਜੀ। ਮੈਂ ਇਹ ਚਾਹੁੰਦਾ ਵਾਂ, ਸਾਡੇ ਨਗਰ ਦੇ ਵਿੱਚ ਬਹੁਤ ਸਾਥ ਦਿੱਤਾ ਲੋਕਾਂ ਨੇ। ਆ ਮੇਰਾ ਕਾਲਾ ਵੀਰ ਖੜਾ ਵਾ, ਇਹਨੇ ਵੀ ਬਹੁਤ ਸਾਥ ਦਿੱਤਾ ਮੇਰਾ। ਮੈਂ ਜਦੋਂ ਇੱਥੇ ਆਇਆ ਸੀਗਾ, ਮੈਨੂੰ ਇਕਬਾਲ ਵੀਰੇ ਨੇ ਕਿਹਾ, ਕਹਿੰਦਾ ਵੀਰ ਸਾਨੂੰ ਕੋਈ ਡਾਈਟ ਦੇ ਦੇਣ ਵਾਲਾ ਬੰਦਾ ਟਕਰਾਓ, ਤੇ ਮੈਂ ਕਿਹਾ ਵੀ ਮੈਂ ਕਿਸੇ ਨੂੰ ਨਹੀਂ ਟਕਰਾ ਸਕਦਾ, ਮੈਂ ਆਪ ਹੀ ਕਰ ਸਕਦਾ ਜੋ ਕਰ ਸਕਦਾ।
ਹੂੰ।
ਔਰ ਬਾਬੇ ਨਾਨਕ ਨੇ ਜੋ ਮੈਨੂੰ ਬਖਸ਼ਿਆ, ਮੈਂ ਕਰਿਆ ਵੀ ਹੈ।
ਹੂੰ।
ਔਰ ਮੈਨੂੰ ਬਹੁਤ ਵਧੀਆ ਲੱਗਦਾ। ਸ- ਹਾਲਾਂਕਿ ਮੇਰਾ ਬੱਚਾ ਕੋਈ ਨਹੀਂ ਖੇਡਦਾ, ਇਹ ਮੇਰਾ ਭਤੀਜਾ ਖੜਾ ਵਾ, ਮੇਰਾ ਬੇਟਾ ਅੱਗੇ ਜਿੰਮ ਜਾਂਦਾ ਵਾ, ਸਾਡਾ ਬੱਚਾ ਕੋਈ ਨਹੀਂ, ਪਰ ਫਿਰ ਵੀ ਮੈਨੂੰ ਲਗਨ ਬਹੁਤ ਹੈ ਇਹਨਾਂ ਬੱਚਿਆਂ ਦੇ ਨਾਲ। ਮੈਂ ਆਪਣੇ ਕੰਮ ਤੋਂ ਆ ਕੇ ਪਾਣੀ ਵੀ ਨਹੀਂ ਪੀਂਦਾ ਘਰੇ, ਮੈਂ ਸਿੱਧਾ ਗਰਾਊਂਡ 'ਚ ਆਉਂਦਾ। ਆ ਤੁਸੀਂ ਦੇਖਿਆ ਹੋਣਾ ਮੈਂ ਅੱਜ ਸਿੱਧਾ ਇੱਥੇ ਹੀ ਆਇਆ ਵਾਂ।
ਹੂੰ ਹੂੰ
ਮੈਨੂੰ ਬਹੁਤ ਵਧੀਆ ਲੱਗਦਾ ਇਹਨਾਂ ਦੀ ਸੇਵਾ ਕਰਕੇ। ਮੈਨੂੰ ਐਂ ਲੱਗਦਾ ਵੀ ਬਾਬਾ ਨਾਨਕ ਮੇਰੇ ਤੋਂ ਡਾਕਟਰਾਂ ਦੇ ਨਾਲ ਪੈਸੇ ਲਵਾਵੇ ਅਤੇ ਇਹਨਾਂ ਦੇ ਉੱਤੇ ਜੋ ਵੀ ਖਰਚਾ ਕਰਾ ਸਕਦਾ ਇਹਨਾਂ 'ਤੇ ਕਰਾਵੇ।
ਹੂੰ। ਬਾਈ ਜੀ, ਅ, ਮੈਂ ਸੁਣਿਆ ਰਗੜਾ ਵੀ ਤੁਸੀਂ ਇੱਥੇ ਲਵਾਉਂਦੇ ਹੋ, ਵੀ ਸਾਰੇ ਜਿੰਨੇ ਜਵਾਕ ਉਹਨਾਂ ਨੂੰ ਡਾਈਟ ਛਕਾਉਂਦੇ ਹੋ ਨਾ ਪੂਰੀ, ਤੇ ਉਹ ਉਹਦਾ ਕਿਸ ਤਰੀਕੇ ਨਾਲ ਵਿਸ- ਵਿਚਾਰ ਆਇਆ ਵੀ ਆਪਾਂ ਰਗੜਾ ਵੀ ਲਵਾਈਏ, ਤੇ ਕਿਉਂਕਿ ਅ, ਜੇਕਰ ਰਗੜੇ ਦੀ ਗੱਲ ਕਰੀਏ ਤਾਂ ਕਾਫੀ ਗੁਣ ਉਹਦੇ ਵਿੱਚ ਵੀ ਨਿਕਲ ਕੇ ਆਉਂਦੇ ਨੇ।
ਵੀਰੇ ਖੁਰਾਕਾਂ ਦੇ ਵਿੱਚ ਜਿਹੜੀ ਮੇਨ ਡਾਈਟ ਆ ਉਹ ਰਗੜਾ ਹੀ ਆ ਬਈ, ਭਲਵਾਨੀ ਡਾਈਟ ਆ।
ਹੂੰ
ਚਲੋ ਆਪਾਂ ਪਹਿਲਾਂ ਚਲੋ ਆਪਾਂ ਦਲ ਪੰਥ 'ਚ ਜਾਂਦੇ ਹਾਂ ਹਨਾ, ਗੁਰੂ ਘਰ ਜਾਂਦੇ ਹਾਂ, ਦਸਵੇਂ ਉੱਥੇ ਛੇਵੇਂ ਪਾਤਸ਼ਾਹ ਰਕਬੇ ਉੱਥੇ ਰਗੜਾ ਛਕਦੇ ਹਾਂ। ਆਪਾਂ ਪਹਿਲਾਂ ਘਰੇ ਵੀ ਲਾਉਂਦੇ ਹੁੰਦੇ ਸੀਗੇ, ਜਦੋਂ ਸਾਡੇ ਕੋਲ ਚਾਰ ਪੰਜ ਜਵਾਕ ਹੁੰਦੇ ਸੀ ਆਪਾਂ ਰਗੜਾ ਉਦੋਂ ਵੀ ਲਾਉਂਦੇ ਸੀਗੇ। ਤੇ ਹੁਣ ਜਦੋਂ ਪਹਿਲੇ ਦਿਨ ਅਸੀਂ ਰਗੜਾ ਲਾਇਆ ਸੀ ਮੈਨੂੰ ਲੱਗਦਾ ਪੰਜ ਛੇ ਜਵਾਕ ਸੀ ਬਾਈ, ਤਿੰਨ ਚਾਰ ਲੀਟਰ ਲੱਗਿਆ, ਛੇ ਲੀਟਰ ਲੱਗ ਗਿਆ। ਅੱਜ ਤੁਸੀਂ ਦੇਖੋ ਜਾ ਕੇ ਫਿਰ ਬਾਈ ਪੰਜਾ ਉਹਦਾ ਆਪਣਾ ਕਿੰਨਾ ਵੀਹ ਲੀਟਰ ਹੋ ਗਿਆ, ਦਸ ਲੀਟਰ ਤੋਂ ਵੀਹ ਹੋ ਗਿਆ, ਅੱਜ ਬਾਈ ਤੀਹ ਪੈਂਤੀ ਚਾਲੀ ਲੀਟਰ ਰਗੜਾ ਆਪਣੇ ਲੱਗਿਆ। ਉਹ ਅੰਦਰ ਬਾਈ ਲੱਗੀ ਜਾਂਦਾ ਰਗੜਾ, ਹੁਣ ਮੁੰਡਾ ਲੱਗਿਆ ਪਿਆ ਵਾ।
ਹੂੰ।
ਰਗੜੇ ਨਾਲ ਹੀ ਤਕੜੇ ਹੋਣੇ ਆ ਬਾਈ, ਬਦਾਮ ਖਾਣਗੇ ਤਾਂ ਤਕੜੇ ਹੋਣਗੇ, ਜੇ ਖੁਰਾਕ ਜੋ ਕੌਡੀ ਬਾਈ ਹੈ ਹੀ ਖੁਰਾਕ ਦੀ ਆ।
ਬਾਈ ਜੀ, ਕਿੰਨੇ ਕੁ ਆਪਣੇ ਉਹਨੂੰ ਅ, ਭਾਗਿਆਸ਼ਾਲੀ ਸਮਝਦੇ ਹੋ ਵੀ ਵਾਹਿਗੁਰੂ ਨੇ ਸੇਵਾ ਲਾਈ ਆ ਇਹ ਤੇ ਸੇਵਾ ਨਿਭਾ ਰਹੇ ਹੋ?
ਭਾਗੇਸ਼ਾਲੀ ਵੀਰੇ ਚਲੋ ਮਹਾਰਾਜ ਨੇ ਆਪ ਨੂੰ ਤਾਂ ਖੁਸ਼ੀ ਹੁੰਦੀ ਆ। ਬਾਈ ਆਪਣੇ ਜਿਹੜੇ ਬਾਹਰ ਬੈਠੇ ਨੇ, ਬਾਈ ਗੁਰਪਾਲ ਹੋਣੀ ਹੋ ਗਏ, ਲੱਕੀ ਯੂ ਐਸ ਏ ਦਾ ਹੋ ਗਿਆ, ਆਪਣਾ ਗਗਨ ਯੂਕੇ ਦਾ, ਚਰਨਪ੍ਰੀਤ ਕੈਨੇਡਾ ਹੋ ਗਿਆ, ਇਹਨਾਂ ਬੰਦਿਆਂ ਨੇ ਬਾਈ ਆਪਣੀ ਬੈਕਬੋਨ ਆ ਇਹ ਆਪਣੇ ਬੰਦੇ ਇੰਨਾ ਸਾਥ ਦਿੰਦੇ ਨੇ ਆਪਣਾ।
ਹੂੰ ਹੂੰ।
ਕਈ ਬੰਦੇ ਤਾਂ ਵਿੱਚੋਂ ਇਹੋ ਜਿਹੇ ਨੇ, ਗੁਰਪਾਲ ਬਾਈ ਹੋਣਾ ਵਰਗੇ, ਉਹਨਾਂ ਦਾ ਫੋਨ ਆਉਂਦਾ ਹੁੰਦਾ, ਕਹਿੰਦਾ ਵੀਰੇ ਵੀ ਤੁਸੀਂ ਜਿੱਦੇ ਤੁਹਾਡੇ ਕੋਲੋਂ ਕੋਈ ਬੰਦਾ ਭੱਜ ਗਿਆ ਤੁਸੀਂ ਸਾਨੂੰ ਫੋਨ ਕਰ ਦਿਓ ਕਹਿੰਦਾ। ਉਦੋਂ ਫਿਰ ਬੰਦੇ ਨੂੰ ਹੌਸਲਾ ਹੀ ਇੰਨਾ ਹੋ ਜਾਂਦਾ ਬਾਈ ਸਾਰੀ ਹੂੰ ਗੱਲ ਹੀ ਬਾਈ ਫਾਈਨੈਂਸ਼ੀਅਲ ਤੇ ਮੁੱਕਦੀ ਆ ਸਾਰੀ ਆ ਕੇ।
ਬੈਕਬੋਨ ਤਗੜੀ ਹੋ ਜਾਂਦੀ ਇੱਕ ਉਸ ਸਮੇਂ ਜੇ ਗੱਲ ਕਰੀਏ, ਹਨਾ। ਹੂੰ
ਜਦੋਂ ਤੁਹਾਡੇ ਕੋਲੇ ਫਾਈਨੈਂਸ਼ੀਅਲੀ ਤੁਸੀਂ ਤਕੜੇ ਹੋ ਬਾਈ ਤੇ ਜਵਾਕ ਆਪ ਹੀ ਤਕੜੇ ਹੋ ਜਾਣੇ ਆ। ਇਹਨਾਂ ਨੂੰ ਖੁਰਾਕ ਚਾਹੀਦੀ ਆ। ਬਾਈ ਉਹਨਾਂ ਨੇ ਕਈਆਂ ਨੇ ਕੇਲਿਆਂ ਦਾ ਪ੍ਰਬੰਧ ਕੀਤਾ ਹੋਇਆ, ਕਈ ਬੰਦਿਆਂ ਦੇ ਚਲੋ ਨਾਂ ਰਹਿ ਗਏ ਹੋਣਗੇ, ਆਪਾਂ ਨੂੰ ਦਿਮਾਗ 'ਚ ਨਹੀਂ ਹੁੰਦਾ ਗਾ, ਪਰ ਬਾਈ ਆਪਣੇ ਪਿੰਡ 'ਚੋਂ ਸਹਿਯੋਗ ਪੂਰਾ ਪੀਤਾ ਬਾਈ, ਉਹਨੇ ਬਦਾਮ ਭੇਜੇ ਬਾਈ ਸਾਨੂੰ।
ਹੂੰ ਹੂੰ।
ਉਹ ਚੀਜ਼ਾਂ ਦੇਖ ਕੇ ਕੈਨੇਡਾ ਤੋਂ ਸਾਨੂੰ ਬੜੀ ਖੁਸ਼ੀ ਹੁੰਦੀ ਆ। ਹੁਣ ਕਈ ਬੰਦੇ ਇਹੋ ਜਿਹੇ ਨੇ ਜਿਹੜੇ ਕਹਿੰਦੇ ਨੇ ਬਾਈ ਸਾਨੂੰ ਸੇਵਾ ਦੱਸੋ ਕਦੋਂ ਦੇਣੀ।
ਬਈ ਇਹ ਸਾਰੇ ਅ, ਜੇਕਰ ਜਵਾਕਾਂ ਦੀ ਗੱਲ ਕਰੀਏ ਤਾਂ ਇਹ ਸਾਰੇ ਕਿੱਦਾਂ ਦੇ ਘਰਾਂ ਚੋਂ ਆਉਂਦੇ ਨੇ ਵੈਸੇ?
ਇਹ ਬਾਈ ਸਾਰੇ ਮਿਡਲ ਕਾਸਟ ਫੈਮਿਲੀ ਚੋਂ, ਮੈਨੂੰ ਨਹੀਂ ਲੱਗਦਾ ਕੋਈ ਵੀ ਜਵਾਕ ਹੋਊ ਜਿਹੜਾ ਤਕੜੇ ਘਰ ਦਾ ਹੋਊਗਾ ਇਹਦੇ ਵਿੱਚੋਂ, ਇੱਕ ਅੱਧਾ ਜਵਾਕ ਹੋ ਸਕਦਾ।
ਹੂੰ।
ਸਾਰੇ ਮਿਡਲ ਕਾਸਟ ਫੈਮਿਲੀ, ਤੁਸੀਂ ਦੇਖ ਸਕਦੇ ਹੋ ਜਿੰਨੇ ਵੀ ਬੈਠੇ ਸਾਰੇ ਮਿਡਲ ਕਾਸਟ ਵਾਲੇ ਆ।
ਕੋਈ ਪੈਸਾ ਵਗੈਰਾ ਵੀ ਲਿਆ ਜਾਣਾ ਲਿਆ ਜਾਂਦਾ ਇਹਨਾਂ ਤੋਂ?
ਨਹੀਂ ਵੀਰੇ, ਪੈਸਾ ਲੈ ਕੇ ਆਪਾਂ ਕਿੱਥੇ ਜਾਣਾ, ਮਾਲਕ ਨੂੰ ਆਪਾਂ ਸਾਰ ਸੇਵਾ ਹੀ ਆ ਬਾਈ, ਆਪਾਂ ਮਾਲਕ ਮੂਹਰੇ ਅਰਦਾਸਾਂ ਬੇਨਤੀਆਂ ਕਰਦੇ ਹਾਂ, ਮਾਲਕ ਸੇਵਾ ਲਈ ਚੱਲ ਇਹਨਾਂ ਦੀ ਹੈ ਨਾ, ਪੈਸਾ ਲੈ ਕੇ ਆਪਾਂ ਕਿੱਧਰ ਨੂੰ ਜਾਵਾਂਗੇ।
ਹੂੰ। ਸਿਰਫ ਸੇਵਾ ਹੀ ਆ, ਹੈਂ। ਹੂੰ। ਯੂਥ ਨੂੰ ਅ, ਕੀ ਮੈਸੇਜ ਦੇਣਾ ਚਾਹੋਗੇ ਵੀ ਜਿ- ਜਿਹੜਾ ਹਾਲੇ ਵੀ ਅ, ਗਲਤ ਰਾਹਾਂ ਤੇ ਤੁਰਦਾ ਹੋਇਆ ਨਜ਼ਰ ਆ ਰਿਹਾ?
ਅਸੀਂ ਬਾਈ ਪ੍ਰਭਾਵਿਤ ਹੋਏ ਹਾਂ ਪਿੰਕੇ ਜਰਗ ਤੋਂ, ਤੇ ਇੱਕ ਆਪਣਾ ਸੁਲਤਾਨ ਬਾਈ ਆ ਉੱਥੇ ਦਾ, ਉਹ ਬੰਦੇ ਨੇ ਬੜਾ ਵਧੀਆ ਕੰਮ ਕੀਤਾ।
ਹੂੰ ਹੂੰ
ਮੇਰਾ ਭਰਾ ਖੜਾ ਵਾ, ਇਹ ਮੈਨੂੰ ਕਹਿੰਦਾ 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 ਵੀ ਤੁਸੀਂ ਉਹ ਦੇਖੋ ਉਹਨਾਂ ਨੂੰ, ਆਪਾਂ ਉਹ ਚੀਜ਼ ਤੋਂ ਪ੍ਰਭਾਵਿਤ ਹੋਏ ਹਾਂ। ਆਪਣੇ ਤੋਂ ਆਪਾਂ ਨੂੰ ਇਹ ਮੈਸੇਜ ਆ ਜਵਾਕਾਂ ਨੂੰ, ਯੂਥ ਨੂੰ ਵੀ ਬਾਈ ਵੀ ਆਪਦੇ ਪਿੰਡਾਂ 'ਚ ਜਿਹੜੇ ਪਲੇਅਰ ਨੇ ਬਾਈ, ਪਤਾ ਕੀ ਗੱਲ ਆ, ਪਲੇਅਰ ਬਹੁਤ ਨੇ ਪਿੰਡਾਂ 'ਚ, ਵਧੀਆ ਤੋਂ ਵਧੀਆ ਪਲੇਅਰ ਪਿਆ, ਉਹ ਆਪਦੀ ਚੀਜ਼ ਸਿਖਾ ਸਕਦਾ ਵਾ, ਉਹਨਾਂ ਨੂੰ ਸਪੋਰਟ ਨਹੀਂ ਕਰਦੇ ਬਾਈ।
ਹੂੰ। ਬਿਲਕੁਲ ਜੀ।
ਵੀ ਪਿੰਡਾਂ 'ਚ ਜਿਹੜੇ ਪਲੇਅਰ ਆਪਣੇ ਬੈਠੇ ਨੇ, ਆਪਣੀ ਇਹੀ ਰਿਕੁਐਸਟ ਆ ਵੀ ਤੁਸੀਂ ਸ਼ੁਰੂ ਕਰੋ ਕੰਮ ਬਾਈ। ਅਸੀਂ ਚਾਰ ਜਣਿਆਂ ਤੋਂ ਸ਼ੁਰੂ ਕੀਤਾ ਤਾਂ ਸੱਤਰ ਜਣੇ ਹੋ ਗਏ ਆ।
ਹੂੰ।
ਤੁਸੀਂ ਚਾਰ ਜਣਿਆਂ ਤੋਂ ਕਿ ਹਾਂ ਉਪਰਾਲਾ ਬਾਈ, ਮ- ਬਾਈ ਜਿਹੜਾ ਪਲੇਅਰ ਆਪਦਾ ਗਰਾਊਂਡ 'ਚ ਆਉਂਦਾ, ਆਪਦਾ ਖਾਣਾ ਬਾਣਾ ਲਿਖਾ ਕੇ ਆਉਂਦਾ।
ਉਪਰਾਲਾ ਕਰਨ ਦੀ ਬਿਲਕੁਲ।
ਇੱਥੇ ਦੁਨੀਆ 'ਚ ਪਰਮਾਤਮਾ ਕਹਿੰਦਾ ਵੀ ਖਾਣਾ ਬਾਣਾ ਲਿਖਾ ਕੇ ਆਉਂਦਾ ਤਾਂ ਫਿਰ ਪਲੇਅਰ ਨੇ।
ਉਹ ਬਾਈ ਹੁਣੀ ਪੇਰੈਂਟਸ ਆਏ ਨੇ, ਤੁਸੀਂ ਉਹਨਾਂ ਤੋਂ ਵੀ ਪੁੱਛ ਸਕਦੇ ਹੋ, ਉਹ ਜਵਾਕ ਛੱਡ ਕੇ ਜਾਂਦੇ ਵੀਰੇ ਨਿੱਤ ਆਪਦਾ।
ਗੱਲ ਪੇਰੈਂਟਸ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਅ, ਅਸੀਂ ਦ- ਦੱਸਿਆ ਇਹਨਾਂ ਨੇ ਵੀ ਹਨਾ ਤੁਸੀਂ ਆਪਣੇ ਅ, ਵੀ ਜਵਾਕ ਇੱਥੇ ਛੱਡ ਕੇ ਜਾਂਦੇ ਹੋ ਤਾਂ ਬਾਈ ਕਿੰਨਾ ਕੁ ਵਧੀਆ ਮਹਿਸੂਸ ਹੁੰਦਾ ਵੀ ਅ, ਕਿਸੇ ਚੰਗੇ ਰਾਹੇ ਜਿਹੜਾ ਜਵਾਕ ਲੱਗਿਆ ਹੋਇਆ।
ਦੇਖੋ ਜੀ, ਅੱਜ ਕੱਲ੍ਹ ਦੀ ਗੱਲ ਹੈ, ਜਿਵੇਂ ਬੱਚੇ ਛੋਟੇ ਛੋਟੇ ਮੈਂ ਦੇਖੇ ਆ, ਮੈਂ ਜਿਸ ਆਰਮੀ ਰਿਟਾਇਰ ਆ, ਮੈਂ ਮੈਂ ਆਰਮੀ 'ਚ ਖੇਲਦਾ ਖੇਲਦਾ ਫ- ਕਬੱਡੀ ਖੇਲਦਾ ਭਰਤੀ ਹੋਇਆ ਮੈਂ। ਮੈਨੂੰ ਚਲੋ ਪਰਮਾਤਮਾ ਨੇ ਅੱਛੇ ਪਾਸੇ ਤੋਰਿਆ। ਅਸੀਂ ਕਹਿੰਦਾ ਸਾਰੇ ਬੱਚੇ ਇਸ ਪਾਸੇ ਜਾਣ, ਆਰਮੀ ਦੀ ਜੋਬ ਕਰਨ, ਪੁਲਿਸ ਦੀ ਜੋਬ ਕਰਨ।
ਹੂੰ
ਜਦੋਂ ਬੱਚੇ ਨੂੰ ਆਪਾਂ ਦੇਖ ਕੇ ਦੇਖਦੇ ਹਾਂ, ਆਪਣਾ ਬੱਚਾ ਹੋਇਆ ਜਾਂ ਕਿਸੇ ਦੂਸਰੇ ਦਾ ਬੱਚਾ ਹੋਇਆ, ਜੇ ਬੱਚਾ ਅੱਛੇ ਪਾਸੇ ਜਾ ਰਿਹਾ, ਬਹੁਤ ਵਧੀਆ ਲੱਗ ਰਿਹਾ ਬੱਚਾ, ਕਿਉਂਕਿ ਆਪਦੇ ਮਨ ਨੂੰ ਹੁੰਦਾ ਯਾਰ ਮੇਰੇ ਪਿੰਡ ਦਾ ਮੇਰਾ ਬੱਚਾ, ਮੇਰੇ ਗੁਆਂਢੀ ਦਾ ਬੱਚਾ ਯਾਰ, ਬਹੁਤ ਵਧੀਆ ਲੱਗ ਰਿਹਾ।
ਬਿਲਕੁਲ। ਹੂੰ ਹੂੰ
ਜੇ ਕੋਈ ਮੇਰੇ ਗੁਆਂਢੀ ਦਾ ਬੱਚਾ ਕਦੇ ਦੇਖਿਆ ਵੀ ਨਸ਼ੇ ਨਾਲ ਵੀ ਐਂ ਕਰ ਰਿਹਾ ਜਾਂ ਮੇਰੇ ਪਿੰਡ ਦਾ ਇੱਦਾਂ ਕਰ ਰਿਹਾ, ਉਹ ਇੰਨਾ ਮਨ ਨੂੰ ਲੱਗਦਾ ਯਾਰ ਕੀ ਕਿੱਧਰ ਦੁਨੀਆ ਤੁਰੀ ਜਾਂਦੀ ਆ। ਸਾਨੂੰ ਇਹੀ ਤਾਂ ਮੈਸੇਜ ਦਿੰਦੇ ਹਾਂ ਵੀ ਆਪਦੇ ਬੱਚਿਆਂ ਦੇ ਧਿਆਨ ਰੱਖੋ, ਬੱਚਿਆਂ ਨੂੰ ਸਹੀ ਗਾਈਡ ਕਰੋ। ਜੋ ਵੀ ਸਾਡੇ ਬਾਹਰ ਬੈਠੇ ਆ, ਉਹ ਸਾਨੂੰ ਜੋ ਮਦਦ ਭੇਜ ਰਿਹਾ, ਭਾਈ ਸਾਹਿਬ ਨੇ ਦੱਸਿਆ, ਅਤੇ ਬਹੁਤ ਵਧੀਆ ਉਹਨਾਂ ਦੀ ਗੱਲ ਹੈ।
ਹੂੰ
ਜੇ ਜਿੰਨੀ ਵੀ ਸਾਡੇ ਕੰਨੀ ਹੋਈ, ਅਸੀਂ ਵੀ ਜ਼ਰੂਰ ਕਰਾਂਗੇ। ਹਾਂ, ਮੇਰੇ ਬੱਚੇ ਆਉਂਦੇ ਆ, ਫੁੱਟਬਾਲ ਵਗੈਰਾ ਖੇਡਦੇ ਆਉਂਦੇ ਆ, ਕਿਉਂਕਿ ਹੁਣ ਇਸ ਤਰ੍ਹਾਂ ਦਾ ਸਕੂਲ ਦਾ ਕੋਈ ਕੰਮ ਹੁੰਦਾ ਅਤੇ ਉਹ ਨਹੀਂ ਆ ਸਕਦੇ, ਅਤੇ ਬਹੁਤ ਵਧੀਆ, ਬਹੁਤ ਅੱਛਾ ਲੱਗ ਰਿਹਾ ਜੀ।
ਹੂੰ ਠੀਕ। ਤਾਂ ਅ, ਜਿੰਨੇ ਇੱਥੇ ਜਵਾਕ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਵੀ ਅ, ਕਿੰਨਾ ਕਿੰਨਾ ਸਮਾਂ ਇਹਨਾਂ ਨੂੰ ਹੋ ਗਿਆ ਹੈ। ਜਿਸ ਤਰੀਕੇ ਨਾਲ ਦੇਖਦੇ ਹੋ ਵੀ ਲਗਨ ਅ, ਇੱਥੇ ਇਹਨਾਂ ਦੇ ਮਨਾਂ ਦੇ ਵਿੱਚ ਹੈ ਵੀ ਅ, ਦੁਪਹਿਰ ਵੇਲੇ ਦੇ ਆ ਕੇ ਇੱਥੇ ਬੈਠੇ ਨੇ, ਧੁੱਪਾਂ ਦੇ ਵਿੱਚ ਆ ਕੇ ਬੈਠੇ ਨੇ, ਤੇ ਅ, ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਆ ਬਾਈ ਆਪਣਾ?
ਬਲਜੋਤ ਸਿੰਘ ਵੀਰੇ।
ਤੇ ਵੀਰੇ ਪਿੰਡ ਕਿਹੜਾ ਆਪਣਾ?
ਹੰਬੜਾ ਹੀ।
ਹੰਬੜਾ। ਤੇ ਅ, ਕਿੰਨਾ ਸਮਾਂ ਹੋ ਗਿਆ ਕਬੱਡੀ ਖੇਡਦਿਆਂ ਨੂੰ?
ਇਹ ਹੁਣੀ ਸਟਾਰਟ ਕੀਤੀ, ਮਹੀਨੇ ਹੋਇਆ ਜੀ।
ਹੂੰ ਕਿੱਥੋਂ ਮਤਲਬ ਮਿਲਿਆ ਵੀ ਆਪਾਂ ਕਬੱਡੀ ਖੇਡਣੀ ਸ਼ੁਰੂ ਕਰੀ?
ਸ਼ੌਂਕ ਸੀ ਸ਼ੁਰੂ ਹਾਂਜੀ।
ਸ਼ੌਂਕ ਸੀ ਹੈਂ। ਤੇ ਹੁਣ ਕਿੰਨਾ ਕੁ ਵਧੀਆ ਲੱਗਦਾ ਵੀ ਆਪਦੇ ਪਿੰਡ 'ਚ ਹੀ ਇਸ ਤਰੀਕੇ ਨਾਲ ਸ਼ੁਰੂ ਹੋ ਗਈ?
ਹੁਣ ਵਧੀਆ ਲੱਗਦਾ ਜੀ, ਵਰਨਾ ਪਹਿਲਾਂ ਹੈ ਨਹੀਂ ਸੀ, ਹੁਣੀ ਸਟਾਰਟ ਕੀਤਾ ਖੇਡਣੇ ਵੀ।
ਹੂੰ ਤਾਂ ਅ, ਹੋਰ ਵੀ ਇੱਥੇ ਬੱਚੇ ਜੇ ਸਾਰੇ ਦੇਖਦੇ ਹੋ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆਂ ਵੀ ਅ, ਕਿਵੇਂ ਦਾ ਇਹਨਾਂ ਨੂੰ ਲੱਗਦਾ ਵੀ, ਕਿਉਂਕਿ ਅ, ਸਰੀਰ ਕਾਫੀ ਤਗੜੇ ਨੇ, ਤਾਂ ਗੱਲਬਾਤ ਕਰਦੇ ਇਹਨਾਂ ਨਾਲ ਵੀ। ਅ, ਸਤਿ ਸ਼੍ਰੀ ਅਕਾਲ।
ਭਾਈ ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਜੀ?
ਵਧੀਆ ਜੀ।
ਬਾਈ ਜੀ, ਅ, ਕਿੰਨਾ ਸਮਾਂ ਹੋ ਗਿਆ ਕਬੱਡੀ ਖੇਡਦਿਆਂ ਨੂੰ?
ਭਾਈ ਤਿੰਨ ਚਾਰ ਸਾਲ ਹੋ ਗਏ ਖੇਡਦਿਆਂ ਨੂੰ।
ਹੂੰ ਕਿੰਨਾ ਕੁ ਅ, ਮਤਲਬ ਕਹਿ ਲਓ ਆਨੰਦ ਆਉਂਦਾ ਜਦੋਂ ਖੇਡਦੇ ਹੋ ਵੀ ਜਿੱਥੇ ਅ, ਸਾਰੀ ਜਿਹੜਾ ਯੂਥ ਹੈ ਕਿਸੇ ਗਲਤ ਪਾਸੇ ਤੁਰਦਾ ਹੋਇਆ ਨਜ਼ਰ ਆਉਂਦਾ, ਪਰ ਆਪਾਂ ਸਹੀ ਟਰੈਕ ਤੇ ਚੱਲਦੇ ਪਏ ਹਾਂ ਤਾਂ।
ਹਾਂਜੀ ਭਾਜੀ, ਇਹੀ ਆ ਕਿ ਹਾਂ ਕਿ ਮਾਂ ਪਿਓ ਨੂੰ ਕੁਛ ਬਣ ਕੇ ਦਿਖਾਈਏ, ਫੈਮਿਲੀ ਨੂੰ ਮਤਲਬ ਫੈਮਿਲੀ ਵਾਸਤੇ ਕਰੀਏ ਜੋ ਕੁਛ ਵੀ ਕਰਦੇ ਹਾਂ, ਆਪਦੇ ਪਿੰਡ ਵਾਸਤੇ ਕਰੀਏ ਕਿ ਵਧੀਆ ਆਪਦਾ ਕਰੀਏ ਕਿ ਕਰੀਏ।
ਹੂੰ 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 ਘਰ ਦੇ ਅ, ਘਰ ਦੇ ਸਪੋਰਟ ਕਰਦੇ ਆ?
ਹਾਂਜੀ, ਮੰਮਾ ਬਹੁਤ ਸਪੋਰਟ ਕਰਦੇ, ਫਾਦਰ ਸਾਹਿਬ ਤਾਂ ਹੈ ਨਹੀਂ ਗੇ, ਮੰਮਾ ਬਹੁਤ ਸਪੋਰਟ ਕਰਦੇ ਆ।
ਹੂੰ
ਹਾਂਜੀ।
ਤੇ ਹੁਣ ਜਿਵੇਂ ਕਬੱਡੀ ਖੇਡਦੇ ਹੋ, ਕਿੰਨਾ ਕਿੰਨੇ ਕੁ ਸਮੇਂ ਦੇ ਜਿਹੜੀ ਕਿ ਇੱਥੇ ਮੀਨਸ ਜ਼ੋਰ ਲਾਉਂਦੇ ਹੋ ਇੱਥੇ ਆ ਕੇ, ਵਰਜਿਸ਼ ਕਰਦੇ ਹੋ ਇੱਥੇ?
ਭਾਅ ਜੀ ਸਵੇਰੇ ਵੀ ਆਈਦਾ, ਸ਼ਾਮ ਨੂੰ ਵੀ ਆਈਦਾ।
ਦੋ ਟਾਈਮ ਆਉਂਦੇ ਹੋ ਹੈਂ?
ਹਾਂਜੀ, ਦੋ ਟਾਈਮ।
ਪੜ੍ਹਦੇ ਵੀ ਹੋ ਨਾਲ?
ਨਹੀਂ, ਕੰਮ ਕਰਦੇ ਹਾਂ।
ਅੱਛਾ, ਕੰਮ ਕਰਦੇ ਹੋ।
ਹਾਂਜੀ, ਕਾਰਪੈਂਟਰ ਦਾ ਕੰਮ ਕਰਦੇ ਹਾਂ, ਲੱਕੜ ਦਾ।
ਹੂੰ।
ਹਾਂਜੀ।
ਤੇ ਨਾਲ ਅ, ਸ਼ੌਂਕ ਇਸ ਚੀਜ਼ ਦਾ ਨਾ।
ਹਾਂਜੀ, ਸ਼ੌਂਕ ਆ।
ਤਾਂ ਜਿਵੇਂ ਕਿ ਤੁਹਾਡੇ ਨਾਲ ਅਸੀਂ ਗੱਲ ਕਰ ਰਹੇ ਸੀਗੇ ਕਿ ਆ ਹੀਰੇ ਇਸ ਸਮੇਂ ਤਿਆਰ ਹੋ ਰਹੇ ਨੇ, ਤਾਂ ਹੀਰੇ ਨੂੰ ਤਰਾਸ਼ਣ ਵਾਲਾ ਅ, ਜਿਹੜਾ ਵਿਅਕਤੀ ਹੈ, ਇਹਨਾਂ ਦਾ ਕੋਚ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜੋਗਿੰਦਰ ਸਿੰਘ ਹੈ। ਹਾਂਜੀ।
ਤਾਂ ਸਰ ਅ, ਤੁਸੀਂ ਅ- ਇੰਨਾ ਵਿੱਚ ਵਧੀਆ ਉਪਰਾਲਾ ਜਿਹੜਾ ਕੀਤਾ ਹੈ ਜਾਂ ਜਿਹੜਾ ਇੱਥੇ ਸੇਵਾ ਨਿਭਾ ਰਹੇ ਹੋ ਸਰ, ਕਿੰਨਾ ਕੁ ਅ, ਸਕੂਨ ਜਿਹੜਾ ਕਿ ਮਿਲਦਾ ਹੈ ਵੀ ਗਰੀਬ ਘਰਾਂ ਦੇ ਜਵਾਕਾਂ ਨੂੰ ਵਧੀਆ ਰਾਹੇ ਪਾ ਰਹੇ ਹੋ?
ਜੀ ਜੀ। ਹੂੰ, ਬਹੁਤ ਵਧੀਆ ਅਹ, ਮਿਲਿਆ ਮੈਨੂੰ, ਸੇਵਾ ਦਿੱਤੀ ਗਈ ਆ ਜੱਗਾ ਸਿੰਘ ਜੀ ਨੇ ਤੇ ਗੁਰਵਿੰਦਰ ਸਿੰਘ ਨੇ, ਤੇ ਇਹਨਾਂ ਨੇ ਸੇਵਾ ਦਿੱਤੀ ਹੈ।
ਹੂੰ।
ਮੈਂ ਵੈਸੇ ਤਾਂ ਘਰੇ ਵਿਹਲਾ ਹੀ ਬੈਠਾ ਹੁੰਦਾ ਸੀ ਤੇ ਇਹ ਸੇਵਾ ਦਿੱਤੀ ਹੈ, ਮੈਂ ਸੇਵਾ ਹੀ ਕਰ ਰਿਹਾ ਜੀ ਵੈਸੇ ਤਾਂ।
ਹੂੰ। ਹੂੰ।
ਤੇ ਮੈਂ ਚਾਹੁੰਦਾ ਵੀ ਬੱਚੇ ਵਧੀਆ ਗੇਮ ਖੇਡਣ, ਪਿੰਡ ਦਾ ਨਾਂ ਰੋਸ਼ਨ ਕਰਨ, ਸ਼ਹਿਰ ਦਾ ਕਰਨ, ਸਾਡੇ ਜ਼ਿਲ੍ਹੇ ਦਾ ਕਰਨ ਤੇ ਸਾਡੇ Punjab ਦਾ ਜ਼ਿ- ਮਤਲਬ ਨਾਂ ਰੋਸ਼ਨ ਕਰਨ।
ਕੋਚ ਸਾਹਿਬ, ਅ, ਜਿਵੇਂ ਆਪਾਂ ਦੇਖਦੇ ਹਾਂ ਕਬੱਡੀ ਅ, ਪਿਛਲੀਆਂ ਕੁਝ ਸਰਕਾਰਾਂ ਨੇ ਕਾਫੀ ਜ਼ੋਰ ਲਾਇਆ ਕਬੱਡੀ ਨੂੰ ਪ੍ਰਮੋਟ ਕਰਨ ਵਾਸਤੇ, ਪਰ ਅ, ਕੁਝ ਕੁ ਸਮੇਂ ਪਹਿਲਾਂ ਬਿਲਕੁਲ ਵਿਲੁਪਤ ਹੁੰਦੀ ਹੋਈ ਨਜ਼ਰ ਆ ਰਹੀ, ਪਰ ਫਿਰ ਹੁਣ ਇੱਕ ਵਾਰੀ ਫਿਰ ਦੁਬਾਰਾ ਜਾਗਰੂਕ ਹੋਈ ਹੈ, ਲੋਕਾਂ ਦਾ ਫਿਰ ਇੰਟਰਸਟ ਪੈਣਾ ਸ਼ੁਰੂ ਹੋਇਆ ਇਹਦੇ।
ਜੀ ਜੀ, ਇਹ Punjab ਸਰਕਾਰ ਨੇ ਵੀ ਉਪਰਾਲਾ ਕੀਤਾ ਸੀਗਾ, ਪੰਚਾਇਤ ਰਾਜ ਦੇ ਹਿਸਾਬ ਗੇਮਾਂ ਖਿਡਾਈਆਂ ਨੇ, ਇਸੇ ਕਰਕੇ ਹੁਣ ਜਿਹੜੇ ਬੱਚੇ ਜਾਗਰੂਕ ਹੋ ਰਹੇ ਆ ਤੇ ਅ, ਆਉਣ ਵਾਲੇ ਸਮੇਂ ਵਿੱਚ ਸਾਡਾ ਪਿੰਡ ਵੀ ਥੋੜ੍ਹਾ ਤਰੱਕੀ ਕਰੂਗਾ।
ਹੂੰ। ਹੂੰ।
ਪਿਛਲੇ ਸਾਲਾਂ ਦੇ ਵਿੱਚ ਸਾਡੇ ਟਾਈਮ ਦੇ ਵਿੱਚ ਵੀ ਅ, ਸਾਡੇ ਪਿੰਡ ਦੇ ਵਿੱਚ ਬਹੁਤ ਤਰੱਕੀ ਹੋਈ ਹੈ, ਬਹੁਤ ਤਕੜੇ ਤਕੜੇ ਪਲੇਅਰ ਹੋਏ ਆ ਪੁਰਾਣੇ, ਜਿ- ਜਿਨ੍ਹਾਂ ਵਿੱਚ ਬਚਿੱਤਰ ਸਿੰਘ ਜੀ ਆ, ਜੱਗੂ ਸੀ ਤੇ ਹੋਰ ਵੀ ਚੈਚਲ ਤੇ ਅਵਤਾਰ ਸਿੰਘ ਤਾਰੀ, ਇਸ ਤਰ੍ਹਾਂ ਦੇ ਅ, ਰਣਜੀਤ ਸਿੰਘ ਰਾਣਾ ਵਿਰਕ ਤੇ ਇੱਧਰ ਬਸ ਬਸੰਤ ਸਿੰਘ ਜੀ, ਬਹੁਤ ਤਗੜੇ ਪਲੇਅਰ ਹੋਏ ਆ, ਹੰਬੜਾ ਦਾ ਨਾਂ ਹੁੰਦਾ ਸੀ ਬਹੁਤ ਜ਼ਿਆਦਾ
ਹੂੰ। ਬਾਈ ਜੀ ਅ, ਹੂੰ। ਕਿਵੇਂ ਦੀ ਅ, ਕਿਵੇਂ ਦੀ ਖੇਡ ਇਹਨਾਂ ਦੀ ਲੱਗਦੀ ਹੈ? ਕਿਉਂਕਿ ਜਿਹੜਾ ਤੁਸੀਂ ਦੱਸਿਆ ਵੀ ਇਸ ਪਿੰਡ ਚੋਂ ਇੰਨੇ ਵਧੀਆ ਖਿਡਾਰੀ ਨਿਕਲੇ, ਤਾਂ ਉਹਨਾਂ ਹੀ ਪਿੰਡਾਂ ਦੇ ਵਿੱਚੋਂ ਆ ਵੀ ਸਾਰੇ ਨਵੇਂ ਅ, ਖਿਡਾਰੀ ਜਿਹੜੇ ਤਿਆਰ ਹੋ ਰਹੇ ਨੇ।
ਜੀ। ਇਹਨਾਂ ਨੂੰ ਦੇਖੋ, ਇੱਕ ਨਵੀਂ ਹੈ ਪਨੀਰੀ ਹੈ ਇਹ, ਇਹਨਾਂ ਨੂੰ ਤਿਆਰ ਕਰਨਾ ਬਹੁਤ ਔਖਾ ਕੰਮ ਹੁੰਦਾ, ਬੱਚੇ ਨੂੰ ਛੋਟੇ ਨੂੰ ਤਿਆਰ ਕਰਨਾ, ਪਰ ਮੈਂ ਚਾਹੁੰਦਾ ਵੀ ਪੂਰੀ ਕਰ- ਕੋਸ਼ਿਸ਼ ਕੀਤੀ ਜਾਵੇ ਇਹਨੂੰ ਤਿਆਰ ਹੋ ਰਹੇ।
ਹੂੰ।
ਬੱਚੇ ਬਹੁਤ ਟ੍ਰੇਨਡ ਹੋ ਗਏ ਆ, ਕਾਫੀ ਇੰਟਰਸਟ ਲੈ ਰਹੇ ਆ, ਬਹੁਤ ਜ਼ਿਆਦਾ ਬੱਚੇ ਆ ਰਹੇ ਆ।
ਹੂੰ।
ਸਾਡੇ ਕੋਲੇ ਪਹਿਲਾਂ ਦਸ ਬਾਰਾਂ ਬੱਚੇ ਹੁੰਦੇ, ਉਸ ਤੋਂ ਬਾਅਦ ਹੁਣ ਤਾਂ ਪੰਜਾਹ ਸੱਠ ਬੱਚੇ ਆ ਰਹੇ, ਵੱਡੇ ਛੋਟੇ ਸਾਰੇ ਹੀ ਬਹੁਤ ਵਧੀਆ ਬੱਚੇ ਆ ਰਹੇ ਆ ਤੇ ਪ੍ਰੈਕਟਿਸ ਹੀ ਪੂ- ਪੂਰੀ ਫੁੱਲ ਕਰਾ ਰਹੇ।
ਠੀਕ।
ਮੈਂ ਵੀ ਪੂਰੇ ਆਪਣਾ ਟਾਈਮ ਦੇ ਰਿਹਾ ਤਿੰਨ ਘੰਟੇ, ਤੇ ਇਹ ਬੱਚੇ ਬਾਕੀ ਆ ਨੌਜਵਾਨ ਵੀ ਇਹਨਾਂ ਨੂੰ ਪੂਰੇ ਪ੍ਰੈਕਟਿਸ ਕਰ ਕਰਾਉਂਦੇ ਆ ਜੀ।
ਠੀਕ ਠੀਕ। ਤਾਂ ਬਾਈ ਜਿੱਦਾਂ ਤੁਸੀਂ ਦੱਸਿਆ ਬੱਚੇ ਖੇਡਦੇ ਨੇ, ਤਾਂ ਇਹਨਾਂ ਕੋਲ ਟੋਟਲ ਕੋਚ ਕਿੰਨੇ ਨੇ ਜੀ ਵੈਸੇ?
ਇਹਨਾਂ ਕੋਲ ਵੀਰੇ ਦੋ ਤੋਂ ਤਿੰਨ ਕੋਚ ਨੇ।
ਹੂੰ।
ਜਿਵੇਂ ਸਵੇਰੇ ਸਾਡੇ ਕੋਚ ਬਚਿੱਤਰ ਸਿੰਘ ਜੀ, ਉਹ ਮਿਹਨਤ ਲਵਾਉਂਦੇ ਆ, ਅਤੇ ਸਾਡਾ ਇੱਕ ਸੁਨੇਹਾ ਵਾ ਸਾਰੇ ਜਿੰਨੇ ਆਲੇ ਦੁਆਲੇ ਦੇ ਪਿੰਡ ਆ ਜਾਂ ਸੁਣਨ ਵਾਲੇ ਸਰੋਤੇ ਨੇ ਬਈ ਇੱਥੇ ਦੋ ਟਾਈਮ ਮਿਹਨਤ ਲੱਗਦੀ ਆ, ਸਵੇਰ ਟਾਈਮ ਬਚਿੱਤਰ ਸਿੰਘ ਜੀ ਮਿਹਨਤ ਲਵਾਉਂਦੇ ਆ ਅਤੇ ਸ਼ਾਮ ਨੂੰ ਸਾਡੇ ਕੋਚ ਸਾਹਿਬ ਮਿਹਨਤ ਲਵਾਉਂਦੇ ਆ।
ਹੂੰ। ਹੂੰ।
ਅਤੇ ਅਸੀਂ ਇਹੀ ਉਪਰਾਲਾ ਕਰਦੇ ਹਾਂ ਵੀ ਜਿੰਨੇ ਵੀ ਆਲੇ ਦੁਆਲੇ ਦੇ ਪਿੰਡ ਨੇ, ਜਿਹੜਾ ਵੀ ਪਲੇਅਰ ਇੱਥੇ ਆਉਣਾ ਚਾਹੁੰਦਾ ਵਾ, ਕਬੱਡੀ ਸਿੱਖਣਾ ਚਾਹੁੰਦਾ ਜਾਂ ਖੇਡਣਾ ਚਾਹੁੰਦਾ ਵਾ, ਮੋਸਟ welcome ਆ।
ਹੂੰ।
ਜੇ ਕੋਈ ਸਾਡਾ ਭਰਾ ਵੱਡਾ ਸਾਡੇ ਤੋਂ ਛੋਟਾ ਜੇ ਨਸ਼ੇ ਦੀ ਦਲਦਲ 'ਚ ਫਸਿਆ ਹੋਇਆ ਵਾ, ਉਹ ਨਸ਼ਾ ਆਪਦੇ ਮਨ ਤੋਂ ਛੱਡਣਾ ਚਾਹੁੰਦਾ ਵਾ, ਅਸੀਂ ਉਹਦੀ ਉਹਦੇ 'ਚ ਵੀ ਹੈਲਪ ਕਰਾਂਗੇ।
ਹੂੰ।
ਉਹਦਾ ਸਾਰੀ ਖੁਰਾਕ, ਜਿੰਨੇ ਵੀ ਪਲੇਅਰ ਸਾਡੇ ਇੱਥੇ ਖੇਡਣ ਮਿਹਨਤ ਲਾਉਣਗੇ, ਉਹਨਾਂ ਦੀ ਖੁਰਾਕ ਦੀ ਜ਼ਿੰਮੇਵਾਰੀ ਅਸੀਂ ਸਾਡੀ ਆ। ਉਹਨਾਂ ਨੂੰ ਰਗੜਾ, ਛੋਲੇ, ਦੇਸੀ ਘਿਓ, ਕੇਲਿਆਂ ਦੀ ਸੇਵਾ ਹੁੰਦੀ ਆ, ਉਹ ਅਸੀਂ ਕਰਾਂਗੇ। ਸਾਡਾ ਇਹੀ ਉਪਰਾਲਾ ਵਾ ਵੀ ਵੱਧ ਤੋਂ ਵੱਧ ਪਲੇਅਰ ਸਾਡੇ ਪਿੰਡਾਂ ਕੰਨੀ ਦੇ ਉੱਠਣ, ਕਿਉਂਕਿ ਲੁਧਿਆਣੇ ਏਰੀਏ 'ਚ ਕੋਈ ਨਾਮੀ ਪਲੇਅਰ ਹੋਏ ਨਹੀਂ, ਜ਼ਿਆਦੇ ਹੋਏ ਆ, ਬਹੁਤ ਘੱਟ ਹੋਏ ਆ।
ਹੂੰ।
ਇਹ ਇਹ ਮਾਲਵੇ 'ਚ, ਸਾਡੇ ਲੁਧਿਆਣੇ 'ਚ ਖਾਸ ਕਰਕੇ ਕਬੱਡੀ ਘੱਟ ਆ।
ਬਿਲਕੁਲ। ਹੂੰ।
ਤਾਂ ਸਾਡਾ ਇਹੀ ਉਪਰਾਲਾ ਵਾ ਵੀ ਕਬੱਡੀ ਵਧੇ, ਤਾਂ ਕਿ ਨਸ਼ਾ ਘਟੇ, ਕਬੱਡੀ ਸਾਡੀ ਵਧੇ। ਸਾਡਾ ਇਹੀ ਉਪਰਾਲਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ। ਵੀ ਜਿਹਨੂੰ ਸ਼ੌਂਕ ਪੈ ਜਾਂਦਾ ਕਬੱਡੀ ਦਾ ਤੇ ਉਹਦਾ ਹੀਰਾ ਬਣਨਾ ਤਾਂ ਲਾਜ਼ਮੀ ਗੱਲ ਹੋ ਜਾਂਦੀ ਹੈ। ਤਾਂ ਆ ਸਾਰੇ ਇਸ ਸਮੇਂ ਅ, ਪਿੰਡ ਹੰਬੜਾਂ ਦੇ ਵਿੱਚ ਜਿੱਦਾਂ ਤੁਹਾਨੂੰ ਦੱਸਿਆ ਖੜੇ ਹੋਏ ਆ ਤੇ ਇੱਥੇ ਅ, ਜਿਸ ਤਰੀਕੇ ਨਾਲ kabaddi club ਅ, ਇੱਥੋਂ ਦੇ ਪਿੰਡ ਜਿਹੜੇ ਲੋਕ ਨੇ, ਨਿਵਾਸੀ ਉੱਥੋਂ ਦੇ ਬਣਾਇਆ, ਤਾਂ ਇਹ ਹੀਰੇ ਇਸ ਸਮੇਂ ਜਿਹੜਾ ਕੀ ਆ ਤਿਆਰ ਕਰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਜਿਸ ਤਰੀਕੇ ਨਾਲ ਗੱਲ ਕਰੀਏ ਗਿਣਤੀ ਦੀ, ਤਾਂ ਗਿਣਤੀ ਅ, ਇਸ ਸਮੇਂ ਇੱਥੇ ਅ, ਸੱਤਰ ਤੋਂ ਪਝੱਤਰ ਬੱਚਾ ਜਿਹੜਾ ਕਿ ਇੱਥੇ ਬੈਠਾ ਹੋਇਆ ਤੇ ਬਾਕੀ ਹਲੇ ਹੋਰ ਅ, ਜਿਸ ਤਰੀਕੇ ਨਾਲ ਟਿਊਸ਼ਨਾਂ ਤੋਂ ਵਿਹਲੇ ਹੋ ਕੇ ਇੱਥੇ ਆਉਂਦੇ ਨੇ ਤਾਂ ਅ, ਆਪਣੀ ਜਿਹੜੀ ਕੀ ਹੈ ਵਰਜਿਸ਼ ਇੱਥੇ ਕਰਦੇ ਨੇ, ਆਪਣਾ ਜਿਹੜਾ ਕੀ ਹੈ ਜ਼ੋਰ ਇੱਥੇ ਲਾਉਂਦੇ ਨੇ। ਤਾਂ ਗਰਾਊਂਡ ਜਿਹੜਾ ਕੀ ਹੈ ਪ੍ਰਸ਼ਾਸਨ ਵੀ ਨਾਲ ਸਾਥ ਦਿੰਦਾ, ਇਹਨਾਂ ਦਾ ਜਿਹੜਾ ਸਰਪੰਚ ਆ ਉਹ ਵੀ ਸਾਥ ਦਿੰਦਾ, ਜਿਸ ਤਰੀਕੇ ਨਾਲ ਅ, ਇਹਨਾਂ ਨੇ ਖੁਦ ਦੱਸਿਆ। ਤੇ ਅ, ਬਹੁਤ ਅ, ਸੋਹਣਾ ਤੇ ਨੇਕ ਉਪਰਾਲਾ ਹੈ ਵੀ ਅ, ਜਿੱਥੇ ਅੱਜ ਆਪਾਂ ਦੇਖਦੇ ਹਾਂ ਵੀ ਯੂਥ ਗਲਤ ਪਾਸੇ ਤੁਰਿਆ ਤੇ ਸਰਕਾਰ ਨੂੰ ਮੁਹਿੰਮ ਚਲਾ ਕੇ ਜਿਹੜਾ ਕੀ ਹੈ ਅ, ਨਸ਼ਾ ਜਿਹੜਾ ਕੀ ਹੈ Punjab ਦੇ ਵਿੱਚੋਂ ਖਤਮ ਕਰਨਾ ਪੈ ਰਿਹਾ, ਪਰ ਉੱਥੇ ਅ, ਸੋਹਣਾ ਉਪਰਾਲਾ ਜਿਹੜਾ ਵਾ ਕੀਤਾ ਹੋਇਆ ਕਿ ਜਿੱਥੇ ਜਵਾਕਾਂ ਨੂੰ ਅ, ਖੇਡ ਵਾਲੇ ਪਾਸੇ ਜਿਹੜਾ ਕੀ ਹੈ ਲਗਾਇਆ ਜਾ ਰਿਹਾ। ਤੇ ਹੋਰ ਵੀ ਪਿੰਡਾਂ ਦੇ ਵਿੱਚ ਉਡੀਕ ਹੈ ਵੀ ਕਦੋਂ ਅ, ਇਸ ਤਰੀਕੇ ਦੇ ਨਿਵੇਕਲੇ ਉਪਰਾਲੇ ਕੀਤੇ ਜਾਂਦੇ ਨੇ ਤੇ ਅਸੀਂ ਅ, ਜ਼ਰੂਰ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਵੀ ਤੁਸੀਂ ਇਸ ਚੀਜ਼ਾਂ ਅ, ਸਟੇਜ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਸ਼ੁਰੂ ਕਰੋ। ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸੋ ਵੀ ਸਾਡੇ ਪਿੰਡ ਵੀ ਇਸ ਤਰੀਕੇ ਨਾਲ ਗਰਾਊਂਡ ਹੈ, ਅਸੀਂ ਖਿਡਾਉਂਦੇ ਹਾਂ, ਤਾਂ ਅਸੀਂ ਜ਼ਰੂਰ ਤੁਹਾਡੇ ਪਿੰਡ ਵੀ ਆਵਾਂਗੇ, ਉੱਥੇ ਵੀ ਕਵਰੇਜ ਕਰਾਂਗੇ। ਤਾਂ ਇਦਾਂ ਦੀ ਹੋਰ ਅਪਡੇਟਸ ਤੁਹਾਨੂੰ ਦਿਖਾਉਂਦੇ ਰਵਾਂਗੇ। ਤਾਂ ਦੇਖ ਰਹੇ ਹੋ city headlines, video journalist Sewa Singh ਦੇ ਨਾਲ ਮੈਂ ਅੰਬਰਬੀਰ। Thank you.